ਸਾਡੇ ਐਮਰਜੈਂਸੀ ਰੂਮਸ ਦੀ ਜਿਹੜੀ ਹਾਲਤ ਹੈ ਕੈਨੇਡਾ ਦੀ, ਉਹ ਹਾਲਤ ਕੋਈ ਆ ਜਦੋਂ ਮੈਂ ਘੰਟੇ ਦੱਸਾਂਗਾ ਨਾ ਤੁਹਾਨੂੰ, ਜਦੋਂ ਮੈਂ ਤੁਹਾਨੂੰ ਨੰਬਰ ਦੱਸਾਂਗਾ ਕਿਹੜੇ ਕਿਹੜੇ ਸੂਬੇ 'ਚ ਕੀ ਹਾਲ ਹੈਗਾ, ਇਹ ਵੀ ਤੁਹਾਨੂੰ ਦੱਸਾਂਗਾ। ਤੇ ਸਾਨੂੰ ਇਹ ਲੱਗਦਾ ਵੀ ਐਮਰਜੈਂਸੀ 'ਚ ਜਾਣਾ ਚਾਹੀਦਾ। ਇੱਕ ਬੰਦਾ ਜੀ, ਇਹ ਡੈਰਕ ਮਲੋਨੀ ਦਾ ਨਾਂ, ਨਿਊ ਫਾਊਂਡਲੈਂਡ ਦੇ ਵਿੱਚ ਹੋਇਆ ਸੀਗਾ ਜੀ। ਉਹ ਤਕਰੀਬਨ ਸੇਂਟ ਜਾਨ ਤੋਂ ਤਕਰੀਬਨ ਸਾਢੇ ਤਿੰਨ ਘੰਟੇ ਪਰੇ। ਉਹ ਬੰਦਾ ਕੰਮ ਕਰ ਰਿਹਾ, ਦੋ ਜਣੇ, ਉਹਦੇ ਹੱਥ ਕੱਟਿਆ। ਉਹਦਾ ਜਦੋਂ ਹੱਥ ਕੱਟਿਆ ਜਾਂਦਾ ਤਾਂ ਉਹ ਜਿਹੜਾ ਸਭ ਤੋਂ ਨੇੜੇ ਦਾ ਹਸਪੀਟਲ ਹੈ, ਉਹ ਤਕਰੀਬਨ ਨੇੜੇ ਹੀ ਹੈ, ਉੱਥੇ ਚਲਾ ਜਾਂਦਾ। ਉਹ ਬੰਦ ਹੈ ਐਮਰਜੈਂਸੀ, ਐਮਰਜੈਂਸੀ ਦਾ ਡੋਰ ਬੰਦ ਹੈ। ਉਹ ਉਹਦੇ ਦੂਸਰੇ ਪਾਸਿਓਂ ਕਿਤੇ ਖੋਲ ਖਾਲ ਕੇ, ਗੇਟ ਖੋਲ ਕੇ, ਉਹ ਹੱਥ ਕੱਟਿਆ ਬੰਦੇ ਦਾ, ਕਿਸੇ ਢੰਗ ਨਾਲ ਅੰਦਰ ਜਾ ਵੜਦਾ ਤੇ ਉੱਥੇ ਉਹਨੂੰ ਇੱਕ ਨਰਸ ਮਿਲਦੀ ਹੈ ਤੇ ਨਰਸ ਉਹਦੇ ਟਾਂਕੇ ਵਗੈਰਾ ਲਾਉਂਦੀ ਹੈ ਤੇ ਉਹਨੂੰ ਉੱਥੋਂ ਐਂਬੂਲੈਂਸ ਦੇ ਵਿੱਚ ਤਕਰੀਬਨ ਤਿੰਨ ਘੰਟੇ ਦੂਰ ਭੇਜਿਆ ਜਾਂਦਾ। ਅਜਿਹੀ ਹਾਲਤ ਵੀ ਹੋਈ ਹੋਈ ਹੈ। ਇਮੇਜਿਨ ਕਰੋ, ਐਮਰਜੈਂਸੀ ਤੇ ਐਮਰਜੈਂਸੀ ਬੰਦ ਹੈ।